Scheduled time at 16 hours 50 minute from platform number 1. यात्रीगण कृपया ध्यान दें, गाड़ी 30 शताब्दी एक्सप्रेस अमृतसर से चलकर न्यू दिल्ली को जाने 16:50 पर प्लेटफॉर्म क्रमांक 1 से जाएगी। ਗੱਡੀ ਨੰਬਰ 12030। Will depart at its scheduled time at 17 minutes from platform number 6. यात्रीगण कृपया ध्यान दें, Amritsar Chandigarh Intercity Express Amritsar से चलकर चंडीगढ़ को जाने वाली Amritsar Chandigarh को जाने वाली
ਸਰ, ਕੀ ਨਾਮ ਹੈ ਜੀ ਆਪਣਾ?
ਕਸ਼ਮੀਰ ਸਿੰਘ ਸੰਸ।
ਸਰ, ਅੱਜ ਜਿਹੜਾ ਸਰਚ ਅਭਿਆਨ ਕੀਤਾ ਗਿਆ ਸਟੇਸ਼ਨ ਤੇ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕਿਉਂ ਕੀਤਾ ਗਿਆ?
ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਰਚ ਅਭਿਆਨ ਲਗਾਤਾਰ ਜਾਰੀ ਆ, ਤੇ ਰੇਲਵੇ ਸਟੇਸ਼ਨ ਤੇ ਆਉਣ ਵਾਲੇ ਪੈਸੰਜਰਾਂ ਦੇ ਜਿਹੜੇ ਸ਼ੱਕੀ ਪੁਰਸ਼ ਆ, ਉਹਨਾਂ ਦੀ ਨਿਗਾਹ ਰੱਖੀ ਜਾ ਰਹੀ ਆ। ਜਿਹੜੀ ਸਾਡੀ ਪਲੇਟਫਾਰਮ ਤੇ ਦਫ਼ਤਰਾਂ ਦੇ ਕਾਰ ਪਾਰਕਿੰਗ, ਸਕੂਟਰ ਪਾਰਕਿੰਗ, ਇਹਨਾਂ ਦੀ ਚੈਕਿੰਗ ਕੀਤੀ। ਐਂਟੀਸੈਪਟਿਕ ਜਿਹੜੇ ਏਰੀਆ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ।
ਕਿਸ ਤਰੀਕੇ ਨਾਲ ਸਰਚ ਅਭਿਆਨ ਕੀਤਾ ਗਿਆ?
ਇਹ ਸਾਡੇ ਕੋਲ ਡੌਗ ਸਕੁਆਡ ਵਗੈਰਾ, ਸਾਡੇ ਕੋਲ ਐਂਟੀ ਸੇਫਟੀ ਟੀਮ ਕੋਲ ਡੀਪ ਸਰਚ ਵਗੈਰਾ, ਜਿਨ੍ਹਾਂ ਦੇ ਇਹਨਾਂ ਨਾਲ ਚੈੱਕ।
ਕਿੰਨਾ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ?
ਜਿਹੜੇ ਸ਼ੱਕੀ ਪੁਰਸ਼ ਆ, ਜਿਨ੍ਹਾਂ ਦੇ ਸ਼ੱਕ ਪੈਂਦਾ ਵਾ, ਉਹਨਾਂ ਚੈੱਕ ਕੀਤੀ ਜਾ ਰਹੀ।
ਵੈਸੇ ਰੂਟੀਨ ਚੱਲਦੀ ਰਹਿੰਦੀ ਚੈੱਕ?
ਰੂਟੀਨ ਵੈਸੇ ਵੀ ਚੱਲਦੀ ਰਹਿੰਦੀ ਹੈ।
ਕਦੋਂ ਦੀ ਚੱਲ ਰਹੀ ਹੈ ਚੈਕਿੰਗ?
ਇਹ ਤਾਂ ਲਗਾਤਾਰ ਹੀ ਚੱਲ ਰਹੀ ਆ।
ਸਰ, ਲੋਕਾਂ ਨੂੰ
ਜ਼ਿਆਦਾ ਕਰਕੇ ਹੁਣ ਹਾਲਾਤਾਂ ਨੂੰ ਮੁੱਖ ਰੱਖ ਕੇ ਸਗੋਂ ਜ਼ਿਆਦਾ ਹੋਰ ਵੀ ਇਹ ਜਿਹੜੀ ਆ ਡੂੰਘਾਈ ਨਾਲ ਸਰਚ ਕੀਤੀ ਜਾ ਰਹੀ ਆ।
ਆਪਣਾ ਜਿਹੜੀਆਂ ਟ੍ਰੇਨਸ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ?
ਹਾਂਜੀ, ਬਿਲਕੁਲ ਚੈੱਕ ਕਰਕੇ ਜਾਓ।
ਸਪੈਸੀਫਿਕ ਕੋਈ ਪੁਆਇੰਟਸ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਮੇਨ ਚੈੱਕ ਕਰਦੇ ਹੋ?
ਨਹੀਂ, ਸਾਰੀ ਟ੍ਰੇਨਾਂ ਨੂੰ ਚੱਲਣ ਤੋਂ ਜਦੋਂ ਲੱਗਦੀ ਟ੍ਰੇਨ, ਉਸ ਤੋਂ ਲੱਗਦੇ ਨਾਲ ਸਾਰੀ ਚੈੱਕ ਕਰੀਦੀ ਸਾਰੀਆਂ, ਡੌਗਸ ਵਗੈਰਾ ਵਗੈਰਾ, ਡੀਜ਼ਲ ਸਾਰਾ ਚੈੱਕ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਲੋਕਾਂ ਨੂੰ ਕਹੀਦਾ ਅਫਵਾਹਾਂ ਤੋਂ ਬਚੋ, ਜੋ ਪ੍ਰਸ਼ਾਸਨ ਕਹਿ ਰਿਹਾ ਉਹਦੀਆਂ ਹਦਾਇਤਾਂ ਦੀ ਪਾਲਣਾ ਕਰੋ।
ਇੱਥੇ ਜਿਹੜੇ ਰਸ਼ ਬਹੁਤ ਜ਼ਿਆਦਾ ਅੱਜ ਨਜ਼ਰ ਆ ਰਿਹਾ, ਕੀ ਲੱਗਦਾ ਵੀ ਜਿਹੜਾ ਇੱਕ ਪ੍ਰਵਾਸੀ ਨੇ ਉਹ ਵਾਪਸ ਜਾ ਰਹੇ ਨੇ?
ਉਹ ਹੁਣ ਅਫਵਾਹਾਂ ਤੋਂ ਡਰਦੇ ਹੀ ਜਿਹੜੇ ਵਾਪਸ ਜਾ ਰਹੇ ਆ।
ਤੇ ਇੱਕ ਸਰ ਸੁਣਨ ਚ ਆਇਆ ਵੀ ਜਿਹੜੇ ਸਰਹੱਦੀ ਖੇਤਰ ਨੇ, ਉਹਨਾਂ ਦੇ ਵਿੱਚ ਜਿਹੜੀਆਂ ਰਾਤ ਨੂੰ ਚੱਲਣ ਵਾਲੀਆਂ ਟ੍ਰੇਨਾਂ ਨੇ, ਉਹ ਨਹੀਂ ਚੱਲਣਗੀਆਂ, ਉਹਦੇ ਬਾਰੇ ਕੋਈ ਨੋਟੀਫਿਕੇਸ਼ਨ ਆਇਆ ਜੀ?
ਫਿਲਹਾਲ ਜਿਹੜੀਆਂ ਰਾਤ ਦੀਆਂ ਟ੍ਰੇਨਾਂ ਕੁਝ ਆ ਇਹਨਾਂ ਬੰਦ ਕੀਤੀਆਂ ਵਾ, ਬਾਕੀ ਦਿਨ ਦੀਆਂ ਕੰਟੀਨਿਊ ਉਸੇ ਨਾਲ ਚੱਲਦੀਆਂ ਰਹਿਣਗੀਆਂ।
ਬੰਦ ਕਿਹੜੀ ਕਿਹੜੀ ਕੀਤੀ ਹੈ ਸਰ?
ਇੱਕ ਜਿਹੜੀ ਆ ਅੱਜ ਹਰਿਦੁਆਰ ਜਿਹੜੀ ਟ੍ਰੇਨ ਆ ਉਹ ਬੰਦ ਕੀਤੀ ਆ, ਇੱਕ ਜਿਹੜੀ ਆ golden temple, ਇਹ ਦੋ ਬੰਦ ਕੀਤੀਆਂ।
ਸਰ, ਇੱਥੇ ਜਿਹੜੇ ਲੋਕ ਕੁਝ ਤੁਹਾਨੂੰ ਲੱਗਦਾ ਵੀ ਕਿਸੇ ਨੂੰ ਆਪਾਂ ਡਿਟੈਕਟ ਕੀਤਾ ਇਸ ਤਰ੍ਹਾਂ ਦੇ ਕਿਸੇ ਸ਼ੱਕੀ?
ਨਹੀਂ, ਸ਼ੱਕੀ ਪੁਰਸ਼ ਇਹੋ ਜਿਹਾ ਨਹੀਂ ਕੋਈ ਮਿਲਿਆ ਫਿਲਹਾਲ, ਚੈਕਿੰਗ ਜਾਰੀ ਆ, ਪਰ ਇਹੋ ਜਿਹਾ ਅਜੇ ਕੋਈ ਵੀ ਸ਼ੱਕੀ ਪੁਰਸ਼ ਸਾਡੇ ਜਿਹੜਾ ਨਹੀਂ।
ਕਿੰਨੇ ਵਜੇ ਤੱਕ ਤੁਹਾਡਾ ਇਹ ਸਰਚ ਅਭਿਆਨ ਚੱਲਦਾ ਰਹੇਗਾ ਜੀ?
ਨਹੀਂ, ਲਗਾ ਰਾਤ ਵੀ ਦਿਨ ਵੀ ਚੱਲਣ ਦਾ।
ਦਿਨ ਰਾਤ ਚੱਲੇਗਾ ਜੀ?
ਹਾਂ, ਦਿਨ ਵੀ ਚੱਲ, ਰਾਤ ਵੀ ਚੱਲ ਰਿਹਾ।
ਠੀਕ ਹੈ।
17:05 पर प्लेटफॉर्म क्रमांक 6 से जाएगी। यात्रियों कृपा कर अमृतसर, पठानकोट, चंडीगढ़, लुधियाना अपने निर्धारित समय पर 17:05 पर on platform number 6 is will depart at its scheduled time.